ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਜਿਹੜੀ ਕਿਸਮ ਹੈਗੀ ਹੈ, ਇਹ Supreme 110 ਝੋਨੇ ਦੀ ਕਿਸਮ ਹੈਗੀ ਹੈ। ਤਾਂ ਨਾਲ ਨਾਲ ਮੈਂ ਜਿਹੜੀ ਇਹ ਇੱਕ ਫੁਟੇਜ ਚਲਾ ਰਿਹਾ, ਇਹ ਆਪਾਂ ਨੇ ਇਹਦਾ ਪਹਿਲਾ ਪਾਰਟ ਬਣਾਇਆ ਸੀਗਾ 21 ਜੁਲਾਈ 2024 ਨੂੰ, ਤੇ 22 ਜੂਨ 2024 ਦਾ ਇਹ ਝੋਨਾ ਲੱਗਿਆ ਹੋਇਆ ਸੀ। ਤਾਂ ਉਸ ਵੀਡੀਓ ਦੇ ਵਿੱਚ ਮੈਂ ਦੱਸਿਆ ਸੀਗਾ ਕਿ ਇਹ ਜਿਹੜਾ ਝੋਨਾ ਹੈਗਾ, ਆਮ ਝੋਨਿਆਂ ਦੇ ਵਾਂਗੂ ਉਹ ਗਰੋਥ ਨਹੀਂ ਕਰ ਰਿਹਾ ਸੀਗਾ ਪਹਿਲੇ 30-35 ਦਿਨ। ਤੇ ਹੁਣ ਆਪਾਂ ਦੇਖ ਸਕਦੇ ਹਾਂ, ਅੱਜ 9 ਅਗਸਤ 2024 ਹੈਗਾ, ਤਾਂ 9 ਅਗਸਤ 2024 ਨੂੰ ਇਹਨੇ ਗਰੋਥ ਜਿਹੜੀ ਹੈਗੀ ਹੈ ਕਿੰਨੀ ਵਧੀਆ ਕਰ ਲਈ ਹੈ। ਜਿਸ ਦਿਨ ਆਪਾਂ ਉਹਦੇ ਵੀਡੀਓ ਬਣਾਈ ਸੀਗੀ 21 ਜੁਲਾਈ 2024 ਨੂੰ, ਉਸ ਤੋਂ ਬਾਅਦ ਇਹਦੇ ਵਿੱਚ ਕੋਈ ਖੁਰਾਕ ਨਹੀਂ ਪਾਈ ਇਹਨੂੰ, ਇਹਨੇ ਆਟੋਮੈਟਿਕਲੀ ਆਪਣੀ ਜਿਹੜੀ ਹੈਗੀ ਹੈ ਗਰੋਥ ਇੰਨੀ ਕਰ ਲਈ ਹੈ। ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਵਧੀਆ ਗਰੋਥ ਕਰਦਾ ਜਾਊਗਾ। ਤੇ ਆਪਾਂ ਕਿਸਾਨ ਵੀਰਾਂ ਨੂੰ ਕਿਹਾ ਸੀਗਾ ਕਿ ਇਸ ਵਾਰ ਜ਼ਿਆਦਾਤਰ ਕਿਸਾਨ ਵੀਰ ਕਹਿੰਦੇ ਨੇ ਕਿ ਅਸੀਂ ਕੀ ਪਾ ਦਈਏ ਇਹਦੇ ਵਿੱਚ, ਕੋਈ ਬੂਟਾ ਕਰਵਾਉਣ ਵਾਲੀ ਕੋਈ ਚੀਜ਼ ਪਾਈਏ ਵੀ ਜਿਹੜੀ ਇਹਦਾ ਬੂਟਾ ਕਰਵਾ ਦੇਵੇ। ਤੇ ਪਰ ਇਹ ਵੈਰਾਈਟੀ ਦੀ ਖਾਸੀਅਤ ਹੈਗੀ ਹੈ ਕਿ ਇਹ ਪਹਿਲੇ 30-35 ਦਿਨ ਜਿਹੜੀ ਹੈਗੀ ਹੈ ਗਰੋਥ ਨਹੀਂ ਕਰਦੀ ਹੈਗੀ। ਤੇ ਹੁਣ ਬੂਟਾ ਵੀ ਆਪਾਂ ਦੇਖ ਸਕਦੇ ਹਾਂ ਕਿ ਕਿੰਨਾ ਵਧੀਆ ਇਹਨੇ ਬੂਟਾ ਜਿਹੜਾ ਹੈਗਾ ਬਣਾ ਲਿਆ ਹੈਗਾ। ਇਕੱਲਾ ਇਹ ਨਹੀਂ ਹੈਗਾ ਕਿ ਇਕੱਲੇ ਪੱਤੇ ਪੱਤੇ ਨੇ, ਬੂਟਾ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਵਧੀਆ ਬਣਾਇਆ ਹੋਇਆ ਨੇ। ਤੇ ਝਾੜ ਪੱਖੋਂ ਵੈਰਾਈਟੀ ਚੰਗੀ ਹੈ ਇਹ, ਪਰ ਹੈਗੀ ਹੈ ਇਹ ਪ੍ਰਾਈਵੇਟ ਵੈਰਾਈਟੀ। Supreme 110 ਜਿਹੜੀ ਵੈਰਾਈਟੀ ਹੈਗੀ, ਇਹ ਕਿਸੇ ਵੀ ਯੂਨੀਵਰਸਿਟੀ ਦੁਆਰਾ ਰਿਲੀਜ਼ ਕੀਤੀ ਹੋਈ ਵੈਰਾਈਟੀ ਨਹੀਂ ਹੈਗੀ, ਇਹ ਪ੍ਰਾਈਵੇਟ ਵੈਰਾਈਟੀ ਹੈਗੀ ਹੈ। ਤੇ ਪਿਛਲੇ ਸਾਲਾਂ ਦੇ ਦੌਰਾਨ ਇਹਨੇ ਝਾੜ ਵੀ ਵਧੀਆ ਦਿੱਤਾ ਹੈ, ਤੇ ਇਸ ਵਾਰ ਵੀ ਉਮੀਦ ਹੈਗੀ ਹੈ ਕਿ ਵਧੀਆ ਝਾੜ ਦੇਊਗੀ, ਕਿਉਂਕਿ ਗਰੋਥ ਬਹੁਤ ਚੰਗੀ ਕਰ ਲਈ। ਤੇ ਆਪਾਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿਸਾਨ ਵੀਰਾਂ ਨੂੰ ਕਿ ਵਾਧੂ ਦਾ ਖਰਚਾ ਵੀ ਨਾ ਕਰਿਓ, ਤੇ ਜੇ ਆਪਾਂ ਜ਼ਿਆਦਾ ਖੁਰਾਕ ਪਾ ਕੇ ਇਹਨੂੰ ਗਰੋਥ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਇਹਦੇ ਵਿੱਚ ਪਰਾਲ ਵੀ ਬਣ ਜਾਂਦਾ ਹੈ। ਇਹ ਦੇਖ ਸਕਦੇ ਆਪਾਂ, ਉਹਦੇ ਆਪਾਂ ਵੀਡੀਓ 'ਚ ਦੱਸਿਆ ਸੀ ਕਿ ਇਹਦੀ ਨਿਸ਼ਾਨੀ ਰੱਖ ਸਕਦੇ ਆਪਾਂ ਕਿ ਉੱਥੋਂ ਹੀ ਆਪਾਂ ਵੀਡੀਓ ਬਣਾ ਰਹੇ ਹਾਂ ਜਿਸ ਦਿਨ ਉਹਦੇ ਬਣਾਈ ਸੀਗੀ ਜਿੱਥੋਂ। ਸੋ ਠੀਕ ਹੈ ਜੀ, ਆਪਾਂ ਫਿਰ ਇਹਦੇ ਇੱਕ ਦੋ ਵੀਡੀਓਜ਼ ਹੋਰ ਵੀ ਪਾ ਦਾਂਗੇ, ਕਿਉਂਕਿ ਪਹਿਲੇ ਸਾਲ ਇਹ ਜ਼ਿਆਦਾਤਰ ਕਿਸਾਨ ਵੀਰਾਂ ਨੇ ਲਾਈ ਹੈ, ਪਰ ਵੈਰਾਈਟੀ ਤਾਂ ਇਹ ਕਈ ਸਾਲਾਂ ਦੀ ਹੈਗੀ ਹੈ, ਪਰ ਫੇਮਸ ਜਿਹੜੀ ਹੈਗੀ ਹੈ ਪਿਛਲੇ ਸਾਲ ਜ਼ਿਆਦਾ ਹੋਈ ਸੀ। ਤੇ ਐਤਕੀ ਵੀ ਇਹਦਾ ਬੀਜ ਜਿਹੜਾ ਹੈਗਾ ਕਾਫੀ ਜ਼ਿਆਦਾ ਕਿਸਾਨ ਵੀਰਾਂ ਨੇ ਖਰੀਦ ਕੇ ਆਪਣੇ ਖੇਤਾਂ ਦੇ ਵਿੱਚ ਇਹ ਝੋਨਾ ਲਾਇਆ ਹੋਇਆ ਹੈ।